ਤਾਂ ਤੁਸੀਂ ਖੜੇ ਹੋ ਹਨ ਜਿਲ੍ਹਾ ਪ੍ਰੀਸ਼ਦ ਇਹ ਇਹਨਾਂ ਲੋਕਾਂ ਕੋਲੋਂ ਨਾ ਪੁੱਛ ਕੇ ਦੱਸਿਓ ਤੁਹਾਡੀ ਕਾਲੀ ਦਲ ਦੀ ਸਰਕਾਰ ਵੇਲੇ ਤੋਂ ਜਿਹੜੇ ਘਪਲੇ ਹੋਏ ਨੇ ਪਿੰਡ ਦੇ ਵਿੱਚ ਮੇਰੀ ਗੱਲ ਸੁਣ ਜਿਓ ਹੁਣ ਖੜ ਕੇ ਜੇ ਸੱਚੇ ਹੋ ਗੁਰੂ ਮਹਾਰਾਜ ਹਾਜ਼ਰ ਮਹਾਰਾਜ ਨੇ ਆ ਕਾਲੀ ਨਹੀਂ ਉਹ ਤਾਂ ਮੈਂ ਕਰੇ ਰਿਹਾ ਨਾ ਕੰਮ ਠੀਕ ਹੈ ਤੇ ਤੁਸੀਂ ਉਹ ਲੋਕਾਂ ਤੁਹਾਡੇ ਨਾਲ ਵੀ ਮੈਂ ਖੜ ਗਿਆ ਸੀਗਾ ਤੁਰ ਪਿਆ ਸੀ ਤੇ ਤੁਸੀਂ ਲੋਕ ਹੀ ਫੋਨ ਕਰਕੇ ਕਹਿੰਦਾ ਸੀ ਇੱਕ ਬੰਦੇ ਦੇ ਹੰਕਾਰ ਨੂੰ ਪੱਠੇ ਪਾਣ ਲਈ ਗ੍ਰਿੰਦਰ ਪਿੰਡੋਂ ਚਲ ਜਾ ਹੋਰ ਪਿੰਡ ਦੇਖ ਲਾ ਤੁਸੀਂ ਇੰਨਾ ਕੜਮ ਚੌਧਰੀਆਂ ਨੂੰ ਜਿਨ੍ਹਾਂ ਨੇ ਪਿੰਡ ਦੇ ਬਰਬਾਦੀ ਕੀਤੀ ਆ ਬੇੜੇ ਕਰ ਕੀਤੇ ਆ ਅੱਜ ਵੀ ਮੂਰੇ ਕੀਤੇ ਹੋਏ ਨੇ ਤੁਸੀਂ ਗੱਲਾਂ ਮਾਰ ਦਿਓ ਕਿਦਣ ਤੁਸੀਂ ਦਿੱਤਿਆਂ ਸਰਬਸੱਤੀ ਵਾਲੇ ਪਾਸੇ ਕਿਦਣ ਤੁਹਾਡੀਆਂ ਸਰਕਾਰਾਂ ਵੱਲੇ ਆਈਆਂ ਗ੍ਰਾਂਟ ਦੱਸਿਓ ਵੜਾ ਜਿਆ ਕਿਦਣ ਗ੍ਰਾਂਟ ਦਿੱਤੀਆਂ ਤੁਸੀਂ ਵੀਰੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾਲੀ ਦੱਸਿਓ ਹੈਗਾ ਕੋਈ ਜਵਾਬ ਸਾਡੀ ਕਿਹਦਾ ਸਰਕਾਰ ਹੈ ਗਰੀਬ ਬੰਦੇ ਨੂੰ ਕਿਸੇ ਨੂੰ ਉਠਣ ਨਹੀਂ ਦਿੰਦੇ ਅਮੀਰ ਜਾਦੀਆਂ ਨੂੰ ਕ੍ਰਮ ਚੌਧਰੀਆਂ ਨੂੰ ਹੰਕਾਰੇ ਹੋਏ ਨੂੰ ਫੇਰ ਤੁਸੀਂ ਮੂਰੇ ਕਰਦੇ ਹੋ ਤੁਹਾਡੇ ਕੋਲ ਜਵਾਬ ਨਹੀਂ ਹੈ 12 ਤਰੀਕ ਨੂੰ ਸੰਗਤ ਦੇ ਜਵਾਬ ਦੇ ਦੇਣਾ ਜਵਾਬ ਤਾਂ ਸਾਡੀ ਬੇਨਤੀ ਜਵਾਬ ਤਾਂ ਦੇਈ ਦੇਣਾ ਗੁੰਮਰਾਹ ਨਾ ਕਰੇ ਲੋਕਾਂ ਨੂੰ ਅੱਜ ਤੱਕ ਪੰਜਾਬ ਨੂੰ ਲੁੱਟ ਲੁੱਟ ਕੇ ਖਾਦਾ ਪੰਥ ਨੂੰ ਲੁੱਟ ਲੁੱਟ ਕੇ ਖਾਦਾ ਇਹਦਾ ਜਵਾਬ ਦੋ ਸਬੂਤ ਚੱਕੀ ਫਿਰਦਾ ਮੈਂ ਲੈ ਕੇ ਦਿਓ ਜਵਾਬ ਜੇ ਸੱਚੇ ਹੋ ਕੋਈ ਵੇਖਾ ਖਰਾਬ ਕੀਤਾ ਲੋਕਾਂ ਦਾ ਲੋ ਰਿਸ਼ਤੇਦਾਰੀਆਂ ਤੱਕ ਪਹੁੰਚਦੇ ਹੋ ਜਾ ਕੇ ਜੇ ਕੋਈ ਵਿਰੋਧ ਕਰਦਾ ਹੈ ਯਾਰੀਆਂ ਦੋਸਤੀਆਂ ਤੱਕ ਪਹੁੰਚਦੇ ਹੋ ਸੋਸ਼ਲ ਮੀਡੀਆ ਤੇ ਪੋਸਟਾਂ ਤਾ ਪਾਉਨੇ ਆ ਤੁਸੀਂ ਕੰਨ ਪਰਦੇ ਹੋ ਲੋਕਾਂ ਦੇ ਤੁਸੀਂ ਕੰਨ ਪਰਦੇ ਲੋਕਾਂ ਦੇ ਸਾਨੂੰ ਅਵੇਅਰ ਕਰਦੇ ਪੈਂਦਾ ਲੋਕਾਂ ਨੂੰ ਵੀ ਇਦਾਂ ਦੇ ਲੋਕਾਂ ਤੋਂ ਬਚੋ ਦਿਲਾਂ ਦੇ ਖੋਟੇ ਲੋਕਾਂ ਤੋਂ ਬਚੋ ਪਿੰਡਾਂ ਦੀ ਪਰਵਾਦੀ ਕਰਨ ਵਾਲਿਆਂ ਤੋਂ ਬਚੋ ਹੁਣ ਵੀ ਨਹੀਂ ਕੰਮ ਕਰਨ ਦਿੰਦਾ ਤੁਸੀਂ ਪਿੰਡ ਦਾ ਸਰਕਾਰ ਚਾਉਂਦੀ ਆ ਸਰਕਾਰ ਨੇ 35 ਲੱਖ ਰੁਪਏ ਦਿੱਤਾ ਗਰਾਊਂਡ ਲਈ ਦੇ ਰਹਿਆਂ ਤੇ ਮਤਿਆਂ ਦਾ ਤੁਸੀਂ ਨਹੀਂ ਸਾਈਨ ਕਰਦੇ ਐਮਐਲਏ ਕਹਿੰਦਾ ਮਟੀਰੀਅਲ ਝੱਕੋ ਜਿੰਨਾ ਚਾਹੀਦਾ ਮੈਂ ਚਕਾਉਣਾ ਕਿਉਂ ਨਹੀਂ ਮੈਂ ਤਾਂ ਤਾਂ ਸਾਈਨ ਕਰਦੇ 50% ਲੋਕਾਂ ਨੂੰ ਇੱਥੇ ਕਾਲਾ ਪੀਲਿਆ ਪੰਜ ਛੇ ਮੋਤਾ ਤੁਹਾਡੇ ਨਾਲ ਦੀਆਂ ਦੀਆਂ ਕੈਂਸਰ ਨਾਲ ਹੋ ਗਈਆਂ ਹੈ ਅੱਜ ਤੱਕ ਕਿਉਂ ਨਹੀਂ ਬੋਲੇ ਤੁਸੀਂ ਕਿਉਂ ਨਹੀਂ ਪਿੰਡ ਦੇ ਵਿੱਚੋਂ ਛੱਪੜ ਕੱਢਿਆ 20 ਲੱਖ ਰੁਪਏ ਪਿੰਡ ਨੂੰ ਆਪਣੇ ਨਾਲ ਸਾਲ ਦੀ ਵਾਹਿਗੁਰੂ ਵਾਹਿਗੁਰੂ ਨਹੀਂ ਲੈਖੇ ਲੈਣੇ ਆ ਬਾਏ ਗੁਰੂ ਨਹੀਂ ਅਰਦਾਸ ਕੀਤੀ ਦਿਨਾ ਬੀਬੀ ਹਰਿ ਸਿਮਰਤ ਕਰ ਬਾਦਲ ਨੇ ਅੱਜ ਕਿੱਥੇ ਖੜੇ ਕਰਤੇ ਸਾਨੂੰ ਹੈ ਡਰਾਮੇ ਬਾਜੋ ਵਰਤਦੇ ਤੁਸੀਂ ਲੋਕਾਂ ਦੇ ਮੋਢੇ ਵਰਤਦੇ ਹੋ ਫਤਲਾ ਨਹੀਂ ਨਵੇੜੇ ਕਰਨੇ ਲੋਡੇ ਜਿਹੜਾ ਘਰ ਕਰਕੇ ਰੱਖਤਾ ਗਲਾਮਾਂ ਨੇ